ਇਹ ਜਿਹੜੀ ਸਰਕਾਰ ਆਈ ਹੈ ਪਹਿਲੀ ਗੱਲ ਤਾਂ ਇਹ ਸਾਡੇ ਲੋਕਾਂ ਦੀ ਨਹੀਂ ਹੈ ਇਹ ਬਾਹਰ ਦੇ ਲੋਕ ਖਾਸतौर ਤੇ ਦਿੱਲੀ ਤੋਂ ਤੇਜਰੀ ਵਾਲੇ ਸੋਧਿਆ ਵਰਗੇ ਇੱਥੇ ਆ ਕੇ ਸਰਕਾਰ ਚਲਾ ਰਹੇ ਤੇ ਉਹ ਆਪ ਖੁੱਲਕੇ ਕਹਿੰਦੇ ਕਿ ਸਾ ਮਾਮ ਦੰਡ ਭੇ ਦੇ ਨਾਲ ਗ ਸਰਕਾਰ ਚਲਾਣੀ ਹੈ ਤੇ ਹਰ ਕੰਮ ਚਾਹੇ ਬਾਈ ਹੁੱਕ ਹੋਰ ਬਾਈ ਕਰੁਕ ਕਰਾਣਾ ੱੱੱਕੇ ਨਾਲ ਹੋਵੇ ਪਿਆਰ ਨਾਲ ਹੋਵੇ ਪੈਸੇ ਨਾਲ ਹੋਵੇ ਲਾਲਚ ਨਾਲ ਹੋਵੇ ਕਹਿੰਦੇ ਅਸੀਂ ਕਰਨਾ ਹੀ ਕਰਨਾ ਹੈ ਸੋ ਇਹ ਜਿਹੜਾ ਧੱਕੇ ਦਾ ਕਾਰੋਬਾਰ ਹੈ ਇਹ ਪੰਜਾਬ ਦੇ ਵਿੱਚ ਬਹੁਤ ਹੀ ਦੇਰ ਇਨਾਂ ਤੋਂ ਚੱਲਣਾ ਨਹੀਂ ਅੱਜ ਵੀ ਜੰਗਲ ਰਾਜ ਵਾਂਗੂ ਕੋਈ ਸਾਡੇ ਅਫਸਰ ਉਹਨਾਂ ਦੇ ਨਾਲ ਮਿਲ ਕੇ ਜਿਸ ਤਰ੍ਹਾਂ ਪਟਿਆਲੇ ਦੇ ਵਿੱਚ ਜਿੱਧਰ ਤੇ ਵੀ ਦੇਖੋ ਖਬਰਾਂ ਇਹੀ ਆ ਰਹੀਆਂ ਇੱਥੇ ਵੀ ਸਾਡੇ ਪੁਲਿਸ ਲੋਕਾਂ ਨੂੰ ਡਰਾ ਤਮਕਾ ਰਹੀ ਹੈ ਇਹ ਜਿਹੜਾ ਤਰੀਕਾ ਇਹਨਾਂ ਨੇ ਫੜਿਆ ਇਸ ਤਰ੍ਹਾਂ ਕਦੇ ਪੰਜਾਬ 'ਚ ਹੋਇਆ ਨਹੀਂ ਲੇਕਿਨ ਇਹ ਨਵੇਂ ਪਿਰਤ ਪਾ ਰਹੇ ਹੈ ਮੈਂ ਅਫਸਰਾਂ ਨੂੰ ਵੀ ਕਹਿਣਾ ਚਾਹਨਾ ਕਿ ਤੁਸੀਂ ਬਾਜ਼ ਆ ਜਾਓ ਭਾਈ ਤੁਸੀਂ ਸਰਕਾਰੀ ਨੌਕਰ ਹੋ ਸੌਂ ਖਾ ਕੇ ਸਰਕਾਰ ਦੀ ਤੁਸੀਂ ਨੌਕਰੀ ਜੁਆਇਨ ਕਰਦੇ ਹੋ ਤੇ ਤੁਸੀਂ ਕਰ ਰਹੇ ਹੋ ਪੁੱਠੇ ਕੰਮ ਜਿਹੜੇ ਕਿ ਠੀਕ ਨਹੀਂ ਹੈ ਲੇਕਿਨ ਰੁਝਾਨ ਲੋਕਾਂ ਦਾ ਇੱਕ ਤਰਫ ਹੈ ਕਾਂਗਰਸ ਵੱਲ ਰੁਕ ਦਿਖ ਰਹੀ ਹੈ ਕਾਂਗਰਸ ਨੂੰ ਲਿਆਉਣਾ ਚਾਹੁੰਦੇ ਆ ਆ ਜਿਹੜਾ ਡੰਡੇ ਦਾ ਰਾਜ ਆ ਬਹੁਤੀ ਦੇਰ ਚੱਲਣਾ ਨਹੀਂ ਇਹ ਜਿਹੜੀ ਸਰਕਾਰ ਆਈ ਹੈ ਪਹਿਲੀ ਗੱਲ ਤਾਂ ਇਹ ਸਾਡੇ ਲੋਕਾਂ ਦੀ ਨਹੀਂ ਹੈ ਇਹ ਬਾਹਰ ਦੇ ਲੋਕ ਖਾਸ ਤੌਰ ਤੇ ਦਿੱਲੀ ਤੋਂ ਤੇਜਰੀ ਵਾਲੇ ਸੋਧਿਆ ਵਰਗੇ ਇੱਥੇ ਆ ਕੇ ਸਰਕਾਰ ਚਲਾ ਰਹੇ ਤੇ ਉਹ ਆਪ ਖੁੱਲਕੇ ਕਹਿੰਦੇ ਕਿ ਸਾ ਮਾਮ ਦੰਡ ਭੇ ਦੇ ਨਾਲ ਗਾ ਸਰਕਾਰ ਚਲਾਣੀ ਹੈ ਤੇ ਹਰ ਕੰਮ ਚਾਹੇ ਬਾਈ ਹੁੱਕ ਹੋਰ ਬਾਈ ਕਰੁਕ ਕਰਾਣਾ ਤੱਕੇ ਨਾਲ ਹੋਵੇ ਪਿਆਰ ਨਾਲ ਹੋਵੇ ਪੈਸੇ ਨਾਲ ਹੋਵੇ ਲਾਲਚ ਨਾਲ ਹੋਵੇ ਕਹਿੰਦੇ ਅਸੀਂ ਕਰਨਾ ਹੀ ਕਰਨਾ ਸੋ ਇਹ ਜਿਹੜਾ ਤੱਕੇ ਦਾ ਕਾਰੋਬਾਰ ਹੈ ਇਹ ਪੰਜਾਬ ਦੇ ਵਿੱਚ ਬਹੁਤੀ ਦੇਰੀ ਨਾਲ ਤੋਂ ਚੱਲਣਾ ਨਹੀਂ ਅੱਜ ਵੀ ਜੰਗਲ ਰਾਜ ਵਾਂਗੂ ਕੋਈ ਸਾਡੇ ਅਫਸਰ ਉਹਨਾਂ ਦੇ ਨਾਲ ਮਿਲ ਕੇ ਜਿਸ ਤਰ੍ਹਾਂ ਪਟਿਆਲੇ ਦੇ ਵਿੱਚ ਜਿੱਧਰ ਤੇ ਵੀ ਦੇਖੋ ਖਬਰਾਂ ਇਹੀ ਆ ਰਹੀਆਂ ਇੱਥੇ ਵੀ ਸਾਡੇ ਪੁਲਿਸ ਲੋਕਾਂ ਨੂੰ ਡਰਾਤਮਕਾ ਰਹੀ ਹੈ ਇਹ ਜਿਹੜਾ ਤਰੀਕਾ ਇਹਨਾਂ ਨੇ ਫੜਿਆ ਇਸ ਤਰ੍ਹਾਂ ਕਦੇ ਪੰਜਾਬ 'ਚ ਹੋਇਆ ਨਹੀਂ ਲੇਕਿਨ ਇਹ ਨਵੇਂ ਪਿਰਤ ਪਾ ਰਹੇ ਹੈ ਮੈਂ ਅਫਸਰਾਂ ਨੂੰ ਵੀ ਕਹਿਣਾ ਚਾਹਨਾ ਕਿ ਤੁਸੀਂ ਬਾਜ ਆ ਜਾਓ ਭਾਈ ਤੁਸੀਂ ਸਰਕਾਰੀ ਨੌਕਰ ਹੋ ਸੌਂ ਖਾ ਕੇ ਸਰਕਾਰ ਦੀ ਤੁਸੀਂ ਨੌਕਰੀ ਜੁਆਇਨ ਕਰਦੇ ਹੋ ਤੇ ਤੁਸੀਂ ਕਰ ਰਹੇ ਹੋ ਪੁੱਠੇ ਕੰਮ ਜਿਹੜੇ ਕਿ ਠੀਕ ਨਹੀਂ ਹੈ ਲੇਕਿਨ ਰੁਝਾਨ ਲੋਕਾਂ ਦਾ ਇੱਕ ਤਰਫ ਹੈ ਕਾਂਗਰਸ ਵੱਲ ਰੁਕ ਦਿਖ ਰਹੀ ਹੈ ਕਾਂਗਰਸ ਨੂੰ ਲਿਆਉਣਾ ਚਾਹੁੰਦੇ ਹੈ ਆ ਜਿਹੜਾ ਡੰਡੇ ਦਾ ਰਾਜ ਆ ਬਹੁਤੀ ਦੇਰ ਚੱਲਣਾ ਨਹੀਂ। ਉਹ ਇਹ ਜਿਹੜੀ ਸਰਕਾਰ ਆਈ ਹੈ ਪਹਿਲੀ ਗੱਲ ਤਾਂ ਇਹ ਸਾਡੇ ਲੋਕਾਂ ਦੀ ਨਹੀਂ ਹੈ। ਇਹ ਬਾਹਰ ਦੇ ਲੋਕ ਖਾਸ ਤੌਰ ਤੇ ਦਿੱਲੀ ਤੋਂ ਤੇਜਰੀ ਵਾਲੇ ਸੋਧਿਆ ਵਰਗੇ ਇੱਥੇ ਆ ਕੇ ਸਰਕਾਰ ਚਲਾ ਰਹੇ। ਤੇ ਉਹ ਆਪ ਖੁੱਲਕੇ ਕਹਿੰਦੇ ਕਿ ਸਾ ਮਾਮ ਦਾੰਡ ਭੇ ਦੇ ਨਾਲ ਗਾ ਸਰਕਾਰ ਚਲਾਣੀ ਹੈ ਤੇ ਹਰ ਕੰਮ ਚਾਹੇ ਬਾਈ ਹੁੱਕ ਹੋਰ ਬਾਈ ਕਰੁੱਕ ਕਰਾਣਾ ਹੈ। ੱੱਕੇ ਨਾਲ ਹੋਵੇ ਪਿਆਰ ਨਾਲ ਹੋਵੇ ਪੈਸੇ ਨਾਲ ਹੋਵੇ ਲਾਲਚ ਨਾਲ ਹੋਵੇ ਕਹਿੰਦੇ ਅਸੀਂ ਕਰਨਾ ਹੀ ਕਰਨਾ ਹੈ। ਸੋ ਇਹ ਜਿਹੜਾ ਧੱਕੇ ਦਾ ਕਾਰੋਬਾਰ ਹੈ ਇਹ ਪੰਜਾਬ ਦੇ ਵਿੱਚ ਬਹੁਤ ਹੀ ਦੇਰ ਇਨਾਂ ਤੋਂ ਚੱਲਣਾ ਨਹੀਂ ਅੱਜ ਵੀ ਜੰਗਲ ਰਾਜ ਵਾਂਗੂ ਕੋਈ ਸਾਡੇ ਅਫਸਰ ਉਹਨਾਂ ਦੇ ਨਾਲ ਮਿਲ ਕੇ ਇਸ ਤਰ੍ਹਾਂ ਪਟਿਆਲੇ ਦੇ ਵਿੱਚ ਜਿੱਧਰ ਤੇ ਵੀ ਦੇਖੋ ਖਬਰਾਂ ਇਹੀ ਆ ਰਹੀਆਂ ਇੱਥੇ ਵੀ ਸਾਡੇ ਪੁਲਿਸ ਲੋਕਾਂ ਨੂੰ ਡਰਾਤਮਕਾ ਰਹੀ ਹੈ ਇਹ ਜਿਹੜਾ ਤਰੀਕਾ ਇਹਨਾਂ ਨੇ ਫੜਿਆ ਇਸ ਤਰ੍ਹਾਂ ਕਦੇ ਪੰਜਾਬ 'ਚ ਹੋਇਆ ਨਹੀਂ ਲੇਕਿਨ ਇਹ ਨਵੇਂ ਪਿਰਤ ਪਾ ਰਹੇ ਹੈ ਮੈਂ ਅਫਸਰਾਂ ਨੂੰ ਵੀ ਕਹਿਣਾ ਚਾਹਨਾ ਕਿ ਤੁਸੀਂ ਬਾਜ਼ ਆ ਜਾਓ ਭਾਈ ਤੁਸੀਂ ਸਰਕਾਰੀ ਨੌਕਰ ਹੋ ਸੌਂ ਖਾ ਕੇ ਸਰਕਾਰ ਦੀ ਤੁਸੀਂ ਨੌਕਰੀ ਜੁਆਇਨ ਕਰਦੇ ਹੋ ਤੇ ਤੁਸੀਂ ਕਰ ਰਹੇ ਹੋ ਪੁੱਠੇ ਕੰਮ ਜਿਹੜੇ ਕਿ ਠੀਕ ਨਹੀਂ ਹੈ ਲੇਕਿਨ ਰੁਝਾਨ ਲੋਕਾਂ ਦਾ ਇੱਕ ਤਰਫ ਹੈ ਕਾਂਗਰਸ ਵੱਲ ਰੁਕ ਦਿਖ ਰਹੀ ਹੈ ਕਾਂਗਰਸ ਨੂੰ ਲਿਆਉਣਾ ਚਾਹੁੰਦੇ ਆ ਆ ਜਿਹੜਾ ਡੰਡੇ ਦਾ ਰਾਜ ਹੈ ਬਹੁਤੀ ਦਿਰ ਚੱਲਣਾ ਨਹੀਂ